ਸਾਈਬਰ ਠੱਗਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਤੁਸੀਂ ਅਸੀਂ ਤਾਂ ਕੋਈ ਚੀਜ਼ ਹੀ ਨਹੀਂ। ਇਹ ਤਾਂ ਉਸ ਬੰਦੇ ਨੂੰ ਵੀ ਸ਼ਿਕਾਰ ਬਣਾ ਲੈਂਦੇ ਨੇ ਜਿਸ ਦੇ ਚਾਰੇ ਪਾਸੇ ਹਰ ਵੇਲੇ ਆਪਣੇ ਵੈਲ ਐਜੂਕੇਟਡ ਅਫਸਰਾਂ ਦਾ ਘੇਰਾ ਰਹਿੰਦਾ ਹੋਵੇ, ਜਿਸ ਦੇ ਇੱਕ ਇਸ਼ਾਰੇ ਤੇ ਪੁਲਿਸ ਅਤੇ ਵਕੀਲ ਦਰਵਾਜ਼ੇ ਤੇ ਹਾਜ਼ਰ ਹੋ ਜਾਣ। ਅਜਿਹਾ ਸਾਈਬਰ ਠੱਗੀ ਦਾ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਫਰਜ਼ੀ ਸੁਪਰੀਮ ਕੋਰਟ ਲਗਾਈ ਗਈ, ਫਰਜ਼ੀ ਸੁਣਵਾਈ ਹੋਈ, ਫਿਰ ਫਰਜ਼ੀ ਚੀਫ ਜਸਟਿਸ ਨੇ ਫੈਸਲਾ ਸੁਣਾ ਦਿੱਤਾ। ਉਸੇ ਫਰਜ਼ੀ ਅਦਾਲਤ ਦੇ ਫਰਜ਼ੀ ਫੈਸਲੇ ਦਾ ਡਰ ਦਿਖਾ ਕੇ ਕਰ ਲਈ ਸੱਤ ਕਰੋੜ ਦੀ ਠੱਗੀ। ਇਹ ਠੱਗੀ ਕਿਸੇ ਛੋਟੇ-ਮੋਟੇ ਦੁਕਾਨਦਾਰ ਨਾਲ ਨਹੀਂ ਹੋਈ, ਸਗੋਂ ਇਹਨਾਂ ਸਾਈਬਰ ਠੱਗਾਂ ਨੇ ਨਿਸ਼ਾਨਾ ਬਣਾਇਆ Ludhiana ਦੀ Oswal ਕੰਪਨੀ ਦੇ ਮਾਲਿਕ ਅਤੇ ਮਸ਼ਹੂਰ ਬਿਜ਼ਨਸਮੈਨ ਐਸ ਪੀ Oswal ਨੂੰ। ਹੈਰਾਨ ਨਾ ਹੋਵੋ, ਫਰਜ਼ੀ CBI ਅਫਸਰ ਬਣ ਠੱਗੀ ਦੀ ਇਹ ਖਬਰ ਬਿਲਕੁਲ ਅਸਲੀ ਹੈ। Vardhman group ਦੇ Chairman ਐਸ ਪੀ Oswal ਨੂੰ ਜਿਨ੍ਹਾਂ ਠੱਗਾਂ ਨੇ ਨਿਸ਼ਾਨਾ ਬਣਾਇਆ, ਇਹ ਵੀ ਕੋਈ ਆਮ ਠੱਗ ਨਹੀਂ, ਸਗੋਂ ਪੜ੍ਹੇ ਲਿਖੇ ਠੱਗਾਂ ਦਾ ਵੱਡਾ ਗਿਰੋਹ ਹੈ। ਇਸ ਗੈਂਗ ਵਿੱਚ ਫਰਾਟੇਦਾਰ ਅੰਗਰੇਜ਼ੀ ਬੋਲਣ ਵਾਲੇ, ਕਾਨੂੰਨ ਦੀ ਸਮਝ ਰੱਖਣ ਵਾਲੇ, ਸਰਕਾਰੀ ਏਜੰਸੀਆਂ ਦੇ ਕੰਮਕਾਜ ਤੋਂ ਪੂਰੀ ਤਰ੍ਹਾਂ ਵਾਕਿਫ ਅਜਿਹੇ ਮੈਂਬਰ ਸ਼ਾਮਿਲ ਨੇ। ਇਹ ਉਹ ਠੱਗ ਨੇ ਜਿਨ੍ਹਾਂ ਦਾ ਜਾਲ Asam, ਪੱਛਮੀ ਬੰਗਾਲ ਤੋਂ ਲੈ ਕੇ ਪੰਜ ਸੂਬਿਆਂ ਤੱਕ ਫੈਲਿਆ ਹੋਇਆ ਹੈ। ਤੇ ਹੈਰਾਨ ਕਰਨ ਵਾਲੀ ਗੱਲ ਇਹ ਵੀ ਹੈ ਕਿ ਇਸ ਗੈਂਗ ਨੂੰ ਚਲਾਉਂਦੀ ਹੈ ਮਹਿਲਾ ਸ਼ਾਤਿਰ ਰੂਮੀ ਕਲੀਤਾ। ਇਸ ਗੈਂਗ ਦੇ ਮੈਂਬਰ ਆਪਸ ਵਿੱਚ ਕਦੇ ਨਹੀਂ ਮਿਲੇ, ਬਸ ਆਪੋ ਆਪਣਾ ਕੰਮ ਵੰਡ ਕੇ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਤੇ ਕੰਮ ਹੋਣ ਤੋਂ ਬਾਅਦ ਇਹਨਾਂ ਨੂੰ ਤੈਅ ਕੀਤੀ ਹੋਈ ਰਕਮ ਆਪੇ ਮਿਲ ਜਾਂਦੀ ਹੈ। ਚਲੋ ਹੁਣ ਤੁਹਾਨੂੰ ਦੱਸਦੇ ਹਾਂ ਕੀ ਹੈ ਪੂਰਾ ਮਾਮਲਾ। ਦਰਅਸਲ Vardhman group ਦੇ Chairman ਐਸ ਪੀ Oswal ਨੇ Ludhiana police ਨੂੰ ਇੱਕ ਕੰਪਲੇਂਟ ਦਿੱਤੀ। ਉਹਨਾਂ ਦੱਸਿਆ ਕਿ ਉਹਨਾਂ ਨੂੰ ਇੱਕ ਫੋਨ ਕਾਲ ਆਈ ਸੀ। ਠੱਗ ਨੇ ਖੁਦ ਨੂੰ ਦਿੱਲੀ ਤੋਂ ਦੱਸਿਆ ਤੇ ਉਹਨਾਂ ਦੇ ਨਾਮ ਤੇ ਸੁਪਰੀਮ ਕੋਰਟ ਵੱਲੋਂ ਅਰੈਸਟ warrant ਜਾਰੀ ਹੋਣ ਦਾ ਸੰਦੇਸ਼ ਸੁਣਾਇਆ। ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡੀ ਪ੍ਰਾਪਰਟੀ ਸੀਲ ਕਰਨ ਦਾ ਆਰਡਰ ਹੈ। ਇਸ ਠੱਗ ਨੇ ਸੁਪਰੀਮ ਕੋਰਟ ਦੇ ਨਾਲ-ਨਾਲ ed, CBI, custom ਵਿਭਾਗ ਦਾ ਵੀ ਹਵਾਲਾ ਦਿੱਤਾ। ਇਹੀ ਨਹੀਂ, ਇਹਨਾਂ ਸਾਈਬਰ ਠੱਗਾਂ ਨੇ CBI ਦੇ ਅਫਸਰ ਬਣ ਕੇ ਇੱਕ ਫਰਜ਼ੀ ਵਰਚੁਅਲ court room ਵੀ ਤਿਆਰ ਕੀਤਾ। ਗੈਂਗ ਨੇ ਸੁਪਰੀਮ ਕੋਰਟ ਦੇ chief justice D Y chandrachud ਬਣ ਕੇ ਆਰਡਰ ਵੀ ਦੇ ਦਿੱਤਾ। ਸ਼ਾਤਿਰ ਠੱਗਾਂ ਨੇ ਖੁਦ ਨੂੰ CBI ਅਫਸਰ ਦੇ ਰੂਪ ਵਿੱਚ ਅਦਾਲਤ ਵਿੱਚ ਪੇਸ਼ ਕਰਕੇ Oswal ਉੱਤੇ ਜੈਟ ਏਅਰਵੇਜ਼ ਦੇ ਫਾਊਂਡਰ ਨਰੇਸ਼ ਗੋਇਲ ਦੇ ਨਾਲ ਜੁੜੇ ਮਨੀ ਲਾਂਡਰਿੰਗ ਕੇਸ ਵਿੱਚ ਸ਼ਾਮਿਲ ਹੋਣ ਦਾ ਇਲਜ਼ਾਮ ਲਗਾਇਆ, ਜਿਨ੍ਹਾਂ ਨੂੰ ਪਿਛਲੇ ਸਾਲ ਸਤੰਬਰ ਦੇ ਵਿੱਚ ed ਨੇ ਗ੍ਰਿਫਤਾਰ ਕੀਤਾ ਸੀ। ਸਾਈਬਰ ਠੱਗਾਂ ਨੇ ਸਕਾਈਪ ਕਾਲ ਦੇ ਜ਼ਰੀਏ ਸੁਪਰੀਮ ਕੋਰਟ ਵਿੱਚ ਫਰਜ਼ੀ ਸੁਣਵਾਈ ਕੀਤੀ। ਇਸ ਵਿੱਚ ਮਾਮਲੇ ਦੀ ਸੁਣਵਾਈ ਫਰਜ਼ੀ chief justice of India ਕਰ ਰਹੇ ਸੀ। ਹਾਲਾਂਕਿ ਬਾਅਦ ਵਿੱਚ fraud ਜਦੋਂ ਸਾਬਿਤ ਹੋਇਆ, Oswal ਨੂੰ WhatsApp ਉੱਤੇ ਇੱਕ ਫਰਜ਼ੀ ਮੋਹਰ ਲੱਗਾ ਸੁਪਰੀਮ ਕੋਰਟ ਦਾ ਆਰਡਰ ਵੀ ਮਿਲਿਆ ਸੀ, ਜਿਸ ਦੇ ਵਿੱਚ ਉਹਨਾਂ ਨੂੰ ਸੀਕ੍ਰੇਟ ਅਕਾਊਂਟ ਨੰਬਰਾਂ ਉੱਤੇ ਸੱਤ ਕਰੋੜ ਰੁਪਏ ਜਮ੍ਹਾਂ ਕਰਾਉਣ ਦੇ ਹੁਕਮ ਦਿੱਤੇ ਗਏ। ਹਾਲਾਂਕਿ ਬਾਅਦ ਦੇ ਵਿੱਚ ਸਾਰਾ fraud ਸਾਬਿਤ ਹੋਇਆ। Oswal ਨੇ ਦੱਸਿਆ ਕਿ ਸਕਾਈਪ ਉੱਤੇ ਫਰਜ਼ੀ ਸੁਪਰੀਮ ਕੋਰਟ ਦੀ ਸੁਣਵਾਈ ਦੌਰਾਨ ਉਹਨਾਂ ਨੂੰ ਲੱਗਾ ਕਿ ਮਾਮਲੇ ਦੀ ਸੁਣਵਾਈ chief justice chandrachud Singh ਕਰ ਰਹੇ ਨੇ। ਹਾਲਾਂਕਿ ਉਹਨਾਂ ਨੂੰ ਜੱਜ ਦਾ ਚਿਹਰਾ ਸਾਫ਼ ਨਜ਼ਰ ਨਹੀਂ ਆ ਰਿਹਾ ਸੀ, ਪਰ ਉਹ ਗੱਲ ਕਰਦੇ ਨਜ਼ਰ ਆ ਰਹੇ ਸੀ ਤੇ ਮੇਜ਼ ਉੱਤੇ ਹਥੌੜਾ ਮਾਰਦੇ ਦਿਖ ਰਹੇ ਸੀ। ਫਰਜ਼ੀ ਸੁਪਰੀਮ ਕੋਰਟ ਦਾ ਆਦੇਸ਼ ਅਸਲੀ ਵਾਂਗ ਮੋਹਰ ਲੱਗੀ ਹੋਈ ਸੀ। ਇਸ ਤਰ੍ਹਾਂ Oswal ਉਹਨਾਂ ਦੇ ਮੱਕੜ ਜਾਲ ਵਿੱਚ ਫਸਦੇ ਚਲੇ ਗਏ ਤੇ ਉਹਨਾਂ ਨੇ ਸੱਤ ਕਰੋੜ ਰੁਪਏ ਉਹਨਾਂ ਦੇ ਬੈਂਕ ਅਕਾਊਂਟਾਂ ਦੇ ਵਿੱਚ ਟ੍ਰਾਂਸਫਰ ਕਰ ਦਿੱਤੇ। ਜਦੋਂ Oswal ਨੂੰ ਲੁੱਟ ਦਾ ਖਦਸ਼ਾ ਹੋਇਆ ਤਾਂ ਉਹਨਾਂ ਨੇ ਪੂਰੀ ਕਹਾਣੀ Ludhiana police ਨੂੰ ਸੁਣਾਈ, ਜਿਸ ਤੋਂ ਬਾਅਦ ਪੁਲਿਸ ਨੇ ਹੁਣ ਤੱਕ ਪੰਜ ਕਰੋੜ ਪੱਚੀ ਲੱਖ ਰੁਪਏ ਇਹਨਾਂ ਠੱਗਾਂ ਤੋਂ ਬਰਾਮਦ ਕਰ ਲਏ ਨੇ। ਇਕੱਤੀ ਅਗਸਤ ਨੂੰ ਮਾਮਲੇ ਵਿੱਚ ਐਫ ਆਈ ਆਰ ਦਰਜ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਗੈਂਗ ਦੇ ਦੋ ਮੈਂਬਰਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਬਾਕੀਆਂ ਦੀ ਭਾਲ ਹਾਲੇ ਜਾਰੀ ਹੈ। ਪੁਲਿਸ ਨੇ ਮੀਡੀਆ ਦੇ ਰੂਬਰੂ ਹੁੰਦਿਆਂ ਕੀ ਜਾਣਕਾਰੀ ਦਿੱਤੀ, ਉਹ ਤੁਸੀਂ ਵੀ ਸੁਣੋ।
ਇਸ ਤਰ੍ਹਾਂ ਜੀ, ਸਾਡੇ ਲੁਧਿਆਣੇ ਸ਼ਹਿਰ ਦੇ ਮਸ਼ਹੂਰ ਉਦਯੋਗਪਤੀ ਇਹ ਸਤਪਾਲ ਐਸ ਪੀ Oswal ਜੀ ਨੂੰ ਇੱਕ ਕਾਲ ਆਈ ਸੀਗੀ। ਉਹ ਉਸ ਕਾਲ ਦੇ ਵਿੱਚ ਉਹਨਾਂ ਨੂੰ ਆਪਣੇ ਆਪ ਨੂੰ C B I ਦਾ ਅਧਿਕਾਰੀ ਦੱਸ ਕੇ ਤੇ ਉਹਨਾਂ ਨੂੰ ਉਹਨਾਂ 'ਤੇ ਮਨੀ ਲਾਂਡਰਿੰਗ ਦਾ ਕੇਸ ਰਿਪੋਰਟ ਹੋਣ ਦਾ ਕਹਿ ਕੇ, ਉਹਨਾਂ ਦੇ ਕੋਲੋਂ ਡਰਾ ਕੇ ਉਹਨਾਂ ਨੂੰ ਡਿਜੀਟਲ ਅਰੈਸਟ, ਯਾਨੀ ਡਿਜੀਟਲ ਅਰੈਸਟ, ਉਹਨੂੰ ਘਰੇ ਹੀ ਉਹਨਾਂ ਨੂੰ ਆਪਣੀ ਕਮਾਂਡ ਦੇ ਉੱਤੇ ਉਹਨਾਂ ਨੂੰ ਅਰੈਸਟ ਕਰਕੇ ਤੇ ਉਹਨਾਂ ਦੇ ਕੋਲੋਂ ਜਿਹੜਾ ਉਹ ਅਲੱਗ-ਅਲੱਗ ਟ੍ਰਾਂਜੈਕਸ਼ਨਾਂ ਕਰਾ ਕੇ ਇੱਕ ਉਨੱਤੀ ਤਰੀਕ ਨੂੰ ਜਿਹੜਾ ਉਹ ਲਗਭਗ ਸੱਤ ਕਰੋੜ ਰੁਪਈਆ ਉਹਨਾਂ ਨੇ ਟ੍ਰਾਂਸਫਰ ਕਰਵਾ ਲਿਆ ਸੀਗਾ। ਤੇ ਜਦੋਂ ਉਹਨਾਂ ਨੇ ਸਾਡੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ ਤਾਂ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਜੀ ਦੀਆਂ ਹਦਾਇਤਾਂ 'ਤੇ ਅਸੀਂ ਇਮੀਡੀਏਟ ਐਫ ਆਈ ਆਰ ਦਰਜ ਕਰਕੇ ਆਈ ਫੋਰ ਸੀ ਐਮ ਐਚ ਏ ਦੀ ਮਦਦ ਦੇ ਨਾਲ ਅਸੀਂ ਇਮੀਡੀਏਟ ਜਿਹੜਾ ਪੰਜ ਕਰੋੜ ਪੱਚੀ ਲੱਖ ਰੁਪਏ ਅਸੀਂ ਫਰੀਜ਼ ਕਰਾਉਣ ਦੇ ਵਿੱਚ ਵੀ ਸਾਨੂੰ ਸਫਲਤਾ ਮਿਲ ਗਈ ਸੀ। ਤੇ ਇਮੀਡੀਏਟ ਅਸੀਂ ਵਿਦਇਨ ਫੋਰਟੀ ਏਟ ਆਵਰਸ ਅਸੀਂ ਉਦੋਂ ਹੀ ਜਿਹੜੇ ਆ ਦੋਸ਼ੀਆਂ ਨੂੰ ਟਰੇਸ ਕਰਨਾ ਸ਼ੁਰੂ ਕਰ ਦਿੱਤਾ ਸੀ ਔਰ ਸਾਨੂੰ ਟਰੇਸ ਹੋ ਗਏ ਸੀ। ਤੇ ਇਹਦੇ ਲਈ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਵੈਸਟ ਵੈਸਟ ਇਹ ਜਿਹੜੇ ਦੋਸ਼ੀ ਆ, ਇਹ West Bengal ਤੇ Asam ਗੁਹਾਟੀ ਦੇ ਨਾਲ ਸੰਬੰਧਿਤ ਸੀਗੇ। ਤੇ ਅਸੀਂ ਜਿਹੜੀਆਂ ਆਪਣੀ ਟੀਮਾਂ ਬਣਾ ਕੇ ਜਿਹੜੀ ਅਸੀਂ ਸੀਨੀਅਰ ਅਫਸਰਾਂ ਦੀ ਅਗਵਾਈ ਦੇ ਵਿੱਚ ਜਿਹੜੀ ਟੀਮ ਬਣਾ ਕੇ ਜਿਹੜੀ ਵੈਸਟ ਆਪਣੀ Asam ਗੁਹਾਟੀ ਗਈ ਸੀ, ਉਹਦੇ 'ਚ ਸਾਨੂੰ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਵੀ ਸਫਲਤਾ ਮਿਲੀ ਹੈ ਅਤੇ ਇਸ ਤੋਂ ਇਲਾਵਾ ਸਾਨੂੰ ਜਿਹੜੇ ਅਸੀਂ ਸੱਤ ਦੋਸ਼ੀ ਆ ਜਿਹੜੇ ਹੋਰ ਨੋਮੀਨੇਟ ਕੀਤੇ ਆ ਅਤੇ ਉਹਦੇ ਲਈ ਅਸੀਂ ਆਪਣਾ ਜਿਹੜਾ ਆਪਣੀਆਂ ਅਲੱਗ-ਅਲੱਗ ਟੀਮਾਂ ਬਣਾ ਕੇ ਉਹਨਾਂ ਨੂੰ ਗੁਹਾਟੀ ਤੋਂ ਅਤੇ ਜਿਹੜਾ ਅਸੀਂ ਪੱਛਮੀ ਬੰਗਾਲ ਤੋਂ, West Bengal ਤੋਂ ਜਿਹੜਾ ਅਸੀਂ ਉਹਨੂੰ ਗ੍ਰਿਫਤਾਰ ਕਰਨ ਦੇ ਜਿਹੜੇ ਯਤਨ ਕਰ ਰਹੇ ਹਾਂ ਅਤੇ ਜਲਦੀ ਗ੍ਰਿਫਤਾਰ ਕਰ ਲਾਂਗੇ।
ਸਰ, ਇਹ ਪਤਾ ਲੱਗ ਪਾਇਆ ਕਿ ਜਿਹੜੀ ਇਹਨਾਂ ਨੇ ਡਿਟੇਲ ਸਾਰੀ ਇਕੱਠੀ ਕੀਤੀ ਜਾਂ ਇਹਨਾਂ ਨਾਲ ਟਾਈ ਅਪ ਕੀਤਾ, ਕਿਸ ਤਰੀਕੇ ਨਾਲ, ਮਤਲਬ ਕਿ ਸਾਰਾ ਪ੍ਰੀ ਪਲਾਨ ਹੋਇਆ ਜੀ ਇਹਨਾਂ ਦਾ?
ਇਹ ਦੇਖੋ ਜੀ, ਇਹ ਜਿਹੜੇ ਸਾਈਬਰ ਠੱਗ ਨੇ, ਇਹਨਾਂ ਦਾ ਨਾ ਜਿੰਨੀ ਇਹ ਇਹ ਇੱਕ ਰੈਕਟ ਵਿੱਚ, ਇੱਕ ਗੈਂਗ ਵਿੱਚ ਕੰਮ ਕਰਦੇ ਨੇ। ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਪ੍ਰੈਸ ਨੋਟ ਦੇ ਵਿੱਚ ਵੀ ਦੱਸਿਆ ਗਿਆ, ਇੰਟਰ ਸਟੇਟ ਗੈਂਗ ਹੈ। ਹਰੇਕ ਵਿਅਕਤੀ ਦਾ ਆਪਣਾ ਇੱਕ ਰੋਲ ਹੁੰਦਾ ਉਸ ਟੀਮ ਦੇ ਵਿੱਚ। ਕਿਸੇ ਦਾ ਫਾਈਨੈਂਸ਼ੀਅਲ ਦਾ ਹੁੰਦਾ, ਕਿਸੇ ਦਾ ਅਕਾਊਂਟ ਹੋਲਡਿੰਗ ਨੂੰ ਮੈਨੇਜ ਕਰਨਾ ਹੁੰਦਾ, ਕਿਸੇ ਨੇ ਕਾਲ ਕਰਨੀ ਹੁੰਦੀ ਹੈ। ਅਤੇ ਇਹਦੇ ਵਿੱਚ ਅਸੀਂ ਦੇਖੋ ਸਾਰੀਆਂ ਜਿਹੜੀਆਂ ਸਾਰੇ ਜਿਹੜੇ ਪਿਕਚਰ ਆ ਸਾਨੂੰ ਕਲੀਅਰ ਹੋ ਗਈ ਹੈ ਅਤੇ ਅਸੀਂ ਉਦੋਂ ਜਿਹੜਾ ਹੁਣ ਅੱਗੇ ਅੱਗੇ ਜਿਹੜੇ ਅਸੀਂ ਬੰਦੇ ਨੋਮੀਨੇਟ ਕੀਤੇ ਆ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਵੇਂ ਹੀ ਉਹਨਾਂ ਨੂੰ ਇੰਟਰੋਗੇਸ਼ਨ ਦੇ ਵਿੱਚ ਜੋ ਸਾਰੀਆਂ ਜਿਹੜੀਆਂ ਇਹ ਗੱਲਾਂ ਕਲੀਅਰ ਹੋ ਜਾਣਗੀਆਂ ਵੀ ਕਿਹੜੇ ਵਿਅਕਤੀ ਦਾ ਅੱਗੋਂ ਕੀ ਰੋਲ ਸੀਗਾ।
ਸਰ, ਜਿੱਦਾਂ ਫਰਜ਼ੀ ਫਰਜ਼ੀ warrant ਜਿਹੜੇ ਉਹਨਾਂ ਨੇ ਮੇਲ ਭੇਜਿਆ ਸੀ ਕਿ ਉਹਨਾਂ ਨੂੰ ਡ- ਕਿੱਦਾਂ ਭੇਜਿਆ ਸੀ, ਕਿੱਦਾਂ?
ਨਹੀਂ ਜੀ, ਉਹਨਾਂ ਨੂੰ WhatsApp ਰਾਹੀਂ ਉਹਨਾਂ ਨਾਲ ਸੰਪਰਕ ਹੋਇਆ ਸੀਗਾ ਅਤੇ ਉਹਨਾਂ ਨੂੰ ਯਕੀਨ ਦਿਵਾਉਣ ਦੇ ਲਈ ਨਾ ਉਹਨਾਂ ਨੂੰ ਇੱਕ ਜਿਹੜਾ ਫਰਜ਼ੀ ਅਧਿਕਾਰੀ ਬਣਿਆ ਸੀਗਾ, ਉਹਨੇ ਸਕਾਈਪ ਰਾਹੀਂ ਵੀਡੀਓ ਕਾਲ ਵੀ ਕੀਤੀ ਸੀਗੀ Oswal ਸਾਹਿਬ ਨੂੰ, ਅਤੇ ਜਿਹਦੇ ਕਰਕੇ ਉਹ ਜਿਹੜਾ ਉਹ ਉਹਨਾਂ 'ਤੇ ਜਲਦੀ ਯਕੀਨ ਕਰ ਲਿਆ ਜਾਂ ਉਹਨਾਂ ਨੂੰ ਇੱਕ ਇੱਕ ਫਰਜ਼ੀ ਲੈਟਰ ਤਿਆਰ ਕਰਕੇ ਉਹਨਾਂ ਨੂੰ ਇੱਕ ਅਰੈਸਟ warrant ਭੇਜ ਦਿੱਤਾ, ਜਿਹਦੇ ਤੋਂ ਮਤਲਬ
ਤੇ ਸਰ, ਜਿਹੜੇ warrant ਉਹਨਾਂ ਨੇ ਤਿਆਰ ਕੀਤੇ, ਜੇ ਕਿਸੇ ਇਹ ਸਰ ਕੰਮ ਵਗੈਰਾ ਕੀ ਕਰਦੇ, ਕਿਸੇ ਮਹਿਕਮੇ ਨਾਲ ਸੰਬੰਧਿਤ ਰੱਖਦੇ ਜਾਂ ਕਿਵੇਂ, ਮਤਲਬ ਕਿ ਉਵੇਂ ਹੀ ਸ਼ਾਰਪ ਮਾਈਂਡ ਵਗੈਰਾ?
ਜਿਹੜੇ ਵਿਅਕਤੀ ਅਸੀਂ ਗ੍ਰਿਫਤਾਰ ਕੀਤੇ ਆ ਜੀ, ਹਜੇ ਤੱਕ ਉਹੀ ਇਹੀ ਸਾਹਮਣੇ ਆਇਆ ਵੀ ਉਹ ਤਾਂ ਇੱਕ ਮਿਡਲ ਕਲਾਸ ਫੈਮਿਲੀ ਨੂੰ ਹੈਗੇ ਆ ਅਤੇ ਉਹ ਕੋਈ ਉਹਨਾਂ ਦਾ ਫਾਈਨੈਂਸ਼ੀਅਲ ਕ੍ਰਾਈਸਿਸ ਚੱਲਦੇ ਸੀਗੇ, ਜਿਹਦੇ ਕਰਕੇ ਅਲਿਓਰ ਹੋ ਕੇ ਉਹਨਾਂ ਨੂੰ ਲਾਲਚ ਦਿੱਤਾ ਗਿਆ ਸੀ ਦਸ ਤੋਂ ਪੰਦਰਾਂ ਪਰਸੈਂਟ ਜਿਹੜਾ ਅਸੀਂ ਤੁਹਾਨੂੰ ਦੇਵਾਂਗੇ ਜੇ ਤੁਸੀਂ ਸਾਡੇ ਨਾਲ ਇਹ ਪਾਰਟ ਇਹ ਕੰਮ ਦੇ ਵਿੱਚ ਸਾਡੇ ਨਾਲ ਸਾਡੀ ਹੈਲਪ ਕਰੋਗੇ।
ਤੇ ਲੱਗਦਾ ਜੀ ਇਹੋ ਜਿਹੇ ਹੋਰ ਉਹਨਾਂ ਨੇ fraud ਕੀਤੇ ਹੋਣਗੇ ਕੋਈ?
ਅਤੇ ਬਿਲਕੁਲ ਜੀ, ਇਸ ਤਰ੍ਹਾਂ ਦੇ ਹੋਰ fraud ਵੀ ਹੋ ਸਕਦੇ ਆ, ਕਿਉਂਕਿ ਜਿੰਨੇ ਮਾਸਟਰ ਮਾਈਂਡ ਅਸੀਂ ਨੋਮੀਨੇਟ ਕਰ ਲਏ ਆ ਅਤੇ ਉਹਨਾਂ 'ਤੇ ਸਾਡੀਆਂ ਜਿਹੜੀਆਂ ਅਲੱਗ-ਅਲੱਗ ਟੀਮਾਂ ਕੰਮ ਕਰ ਰਹੀਆਂ ਅਤੇ ਜਲਦੀ ਹੀ ਅਸੀਂ ਉਹਨਾਂ ਨੂੰ ਵੀ।
ਲੱਗਦਾ ਵੀ ਇਹਦੇ ਵਿੱਚ ਪੰਜਾਬ ਦੇ ਵੀ ਟਾਈ ਅਪ ਹੋ ਸਕਦਾ ਵੀ ਜਿੱਦਾਂ ਬਾਹਰਲੇ ਦੋ ਮੁੰਡੇ ਫੜੇ ਸਟੇਟ ਤੋਂ, ਵੀ ਪੰਜਾਬ ਪੰਜਾਬ ਦੇ ਵੀ ਹੱਥ ਹੋ ਸਕਦਾ ਮੁੰਡੇ ਦਾ।
ਨਹੀਂ, ਪੰਜਾਬ ਦੀ ਹਜੇ ਪੰਜਾਬ ਦਾ ਹਜੇ ਕੋਈ ਉਹ ਲਿੰਕ ਸਟੈਬਲਿਸ਼ ਨਹੀਂ ਹੋਇਆ ਹੈਗਾ। ਹੋਰ ਜਿਹੜੇ ਹਜੇ Asam, ਗੁਹਾਟੀ ਦਾ ਅਤੇ ਦਿੱਲੀ ਦਾ ਲਿੰਕ ਹੋਣ ਦੀ ਸੰਭਾਵਨਾ ਹੈਗੀ ਹੈ। ਉਹ ਅਸੀਂ ਲੱਗੇ ਹੋਏ ਹਾਂ ਵੀ ਜਿਹੜਾ ਜਿਹੜੇ ਕਾਲਰਸ ਆ ਉਹ ਹੋ ਸਕਦਾ ਵੀ ਦਿੱਲੀ ਤੋਂ ਜਿਹੜੇ ਕਾਲਸ ਕਰਦੇ ਹੋਣਗੇ ਕਿ ਕਾਲ ਸੈਂਟਰ ਟਾਈਪ, ਉਹਦੇ 'ਤੇ ਅਸੀਂ ਕੰਮ ਕਰ ਰਹੇ ਹਾਂ ਅਤੇ ਜਲਦੀ ਤੁਹਾਨੂੰ ਉਹਦੀ ਅਪਡੇਟ ਦੇਵਾਂਗੇ।